ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਹਮ ਸੰਤਨ ਸਿਉ ਬਨ ਆਈ, ਪੂਰਬ ਲਿਖਿਆ ਪਾਈ।
ਪਵਿੱਤਰ ਪਾਵਨ ਚਰਨਾਂ ਵਿੱਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਪਿਆਰੀ ਸਾਧ ਸੰਗਤ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ।
ਇਹੋ ਮਨ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸਾਡੇ ਮਹਾਪੁਰਸ਼, ਸਾਡੇ ਸੰਤ ਹਰੀ ਸਿੰਘ ਜੀ ਨੈਕੀ ਵਾਲਿਆਂ ਦੇ ਬਰਸੀ ਸਮਾਗਮ ਵਿੱਚ ਸਾਰੇ ਇਕੱਠੇ ਹੋਏ ਹਾਂ ਔਰ ਮਹਾਪੁਰਸ਼ਾਂ ਦਾ ਬਰਸੀ ਸਮਾਗਮ ਬੜੀ ਧੂਮਧਾਮ ਦੇ ਨਾਲ ਆਪ ਸਾਰੀ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਮਹਾਪੁਰਸ਼ਾਂ ਵੱਲੋਂ ਮਨਾਇਆ ਗਿਆ ਔਰ ਮੰਚ ਦਾ ਸੰਚਾਲਨ ਕਰ ਰਹੇ ਸਰਦਾਰ ਤਰਸੇਮ ਸਿੰਘ ਜੀ ਜੱਸੋਵਾਲ ਸਾਹਿਬ, ਉਹਨਾਂ ਨੇ ਬੋਲਦਿਆਂ ਬੜੇ ਵਿਸਤਾਰ ਦੇ ਨਾਲ ਬਹੁਤ ਕੁਝ ਦੱਸਿਆ ਔਰ ਜੱਸੋਵਾਲ ਸਾਹਿਬ ਨਾਲ ਮੇਰਾ ਵੈਸੇ ਵੀ ਬਹੁਤ ਅੱਛਾ ਪਿਆਰ ਵੀ ਹੈ, ਨਾਤਾ ਵੀ ਹੈ। ਤੇ ਜੱਸੋਵਾਲ ਸਾਹਿਬ ਨੇ ਹੁਕਮ ਲਾਇਆ ਸੀ ਵੀ ਆਪਾਂ ਕੁਟੀਆ ਬਰਸੀ ਸਮਾਗਮ ਮਨਾ ਰਹੇ ਹਾਂ ਤੇ ਤੁਸੀਂ ਜ਼ਰੂਰ ਆਉਣਾ। ਤੇ ਜਦੋਂ ਬੋਲ ਰਹੇ ਸੀ ਤੇ ਮੈਂ ਜਦੋਂ ਪਿਛਲੀ ਵਾਰ ਐਮਐਲਏ ਸੀ, ਪਿਛਲੀ ਤੋਂ ਪਿਛਲੀ ਵਾਰ, ਤੇ ਰਜਿੰਦਰ ਜੀ ਵੀ ਸਾਡੇ ਸਰਪੰਚ ਸਾਹਿਬ ਵੀ ਇੱਥੇ ਮੌਜੂਦ ਹੈ, ਤੇ ਉਦੋਂ ਉਹਨਾਂ ਦੇ ਕਹਿਣ ਤੇ ਤਿੰਨ ਸੜਕਾਂ ਪਾਈਆਂ ਸੀ ਨਵੀਆਂ, ਕਿਉਂਕਿ ਸੜਕ ਇੱਥੇ ਦਾ ਰਸਤਾ ਬੜਾ ਮੁਸ਼ਕਲ ਸੀ ਆਉਣ। ਤੇ ਮੈਂ ਉਹਨਾਂ ਨੂੰ ਪੁੱਛਦਾ ਸੀ, ਮੈਂ ਕਿਹਾ ਜਿਹੜਾ ਤੀਸਰੀ ਸੜਕ ਪਾਈ, ਉਹ ਕਿੱਥੇ ਨੂੰ ਪਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜੋ ਕੁਟੀਆ ਮੱਟ ਵਾਲੀ ਗੁਰਦੁਆਰਾ ਸਾਹਿਬ ਹੈ, ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲਿਆਂ ਦਾ, ਉਹਨਾਂ ਦੀ ਬਰਸੀ ਸਮਾਗਮ ਅੱਜ 8 ਮਾਰਚ ਨੂੰ ਇੱਥੇ ਮਨਾ ਰਹੇ ਹਾਂ। ਇਸ ਬਰਸੀ ਸਮਾਗਮ ਦੇ ਵਿੱਚ ਜਿੱਥੇ NRI ਸਾਡੇ ਉਚੇਚੇ ਤੌਰ ਤੇ ਰਾਜਪਾਲ ਸਿੰਘ ਜੀ, ਜੋਗਾ ਸਿੰਘ ਪੰਜੌੜਾ ਤੇ ਦਾਸ ਤਰਸੇਮ ਸਿੰਘ ਜੱਸੋਵਾਲ, ਸੁਰਿੰਦਰ ਸਿੰਘ ਭਾਣਾ ਤੇ ਹੋਰ ਸੇਵਾਦਾਰਾਂ ਨੇ ਅਣਥੱਕ ਸੇਵਾ ਕੀਤੀ ਹੈ, ਉੱਥੇ ਅੱਜ ਦੇ ਸਮਾਗਮ ਵਿੱਚ ਡਾਕਟਰ ਰਾਜਕੁਮਾਰ ਮੈਂਬਰ ਪਾਰਲੀਮੈਂਟ ਉਚੇਚੇ ਤੌਰ ਤੇ ਪਹੁੰਚੇ ਨੇ। ਸੰਤ ਬਾਬਾ ਅਮਰੀਕ ਸਿੰਘ ਜੀ ਮੰਨਣ ਹਾਣੇ ਵਾਲੇ, ਡਾਕਟਰ ਜੰਗ ਬਹਾਦਰ ਸਿੰਘ ਜੀ ਰਾਏ ਮੈਂਬਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਾਤਾ ਜਸਪ੍ਰੀਤ ਕੌਰ ਜੀ ਸੰਤ ਬੁੰਗੇ ਵਾਲੇ ਮਾਹਿਲਪੁਰ ਵਾਲੇ, ਉਹਨਾਂ ਨੇ ਹਾਜ਼ਰੀਆਂ ਭਰੀਆਂ। ਅੱਜ ਦੇ ਸਮਾਗਮ ਦੇ ਵਿੱਚ ਜਿੱਥੇ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਉੱਥੇ ਸਵੇਰੇ ਦੋ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਭਾਈ ਰਾਮ ਸਿੰਘ ਜੀ ਹਜ਼ੂਰੀ ਰਾਗੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲਿਆਂ ਨੇ ਕੀਰਤਨ ਕੀਤਾ ਤੇ ਭਾਈ ਪਰਮਿੰਦਰ ਸਿੰਘ ਜੀ ਹਜ਼ੂਰੀ ਰਾਗੀ, ਉਹਨਾਂ ਨੇ ਵੀ ਰਸ ਭਿੰਨਾ ਕੀਰਤਨ ਸਰਵਣ ਕਰਵਾਇਆ। ਇਸ ਮੌਕੇ ਤੇ ਜਿੱਥੇ ਇਲਾਕੇ ਦੇ ਪੰਚ, ਸਰਪੰਚ, ਪੰਚਾਇਤਾਂ ਤੇ ਹੋਰ ਮੋਹਤਬਰ ਵਿਅਕਤੀ ਭਾਰੀ ਗਿਣਤੀ ਵਿੱਚ ਸ਼ਾਮਲ ਹੋਏ, ਉੱਥੇ ਹੋਰ ਸੰਗਤਾਂ ਦੂਰ ਦੁਰਾਡੇ ਤੋਂ ਵੀ ਪਹੁੰਚੀਆਂ। ਤੇ ਡਾਕਟਰ ਰਾਜਕੁਮਾਰ ਨੇ ਅੱਜ ਇੱਥੇ ਨਤਮਸਤਕ ਹੁੰਦਿਆਂ ਇੱਥੋਂ ਲਕਸੀਆਂ ਤੋਂ ਲੈ ਕੇ ਕੁਟੀਆ ਮੱਟ ਵਾਲੀ ਤੱਕ ਜਿਹੜੀ ਕੱਚੀ ਸੜਕ ਹੈ, ਉਹ ਪੱਕੀ ਕਰਨ ਦਾ ਭਰੋਸਾ ਦਿੱਤਾ ਤੇ ਨਾਲ ਹੀ ਉਹਨਾਂ ਦਾ ਧੰਨਵਾਦ ਕੀਤਾ ਗਿਆ ਕਿ ਜਿਹੜੀ ਪਹਿਲਾਂ ਭਾਣਾ ਤੋਂ ਕੁਟੀਆ ਤੱਕ ਸੜਕ ਉਹਨਾਂ ਦੇ ਯਤਨਾਂ ਸਦਕਾ ਬਣੀ ਸੀ, ਉਸ ਲਈ ਸਾਰੀਆਂ ਸੰਗਤਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਹੈ। ਤੇ ਇਸ ਤਰ੍ਹਾਂ ਅੱਜ ਇਹ ਜਿਹੜੀ ਇੱਕ ਹਫ਼ਤੇ ਦੀ ਬਰਸੀ ਸੰਤਾਂ ਦੀ ਇਸ ਇਲਾਕੇ ਦੇ ਵਿੱਚ ਮਨਾਈ ਜਾਂਦੀ ਹੈ, 8 ਮਾਰਚ ਤੋਂ ਹਰ ਸਾਲ ਦੀ ਤਰ੍ਹਾਂ ਮਨਾਈ ਜਾਇਆ ਕਰੇਗੀ ਤੇ ਅਗਲੇ ਸਾਲ ਤੋਂ 7 ਮਾਰਚ ਨੂੰ ਇੱਕ ਇਹ ਸੰਤਾਂ ਦੀ ਯਾਦ ਦੇ ਵਿੱਚ, ਜਿਸ ਦਿਨ ਉਹ ਇਸਾਂ ਸਥਾਨਾਂ ਤੋਂ ਚੱਲ ਕੇ ਮੰਨਣਹਾਣੇ ਗਏ ਸਨ, ਇੱਕ ਜਿਹੜੀ ਹੈ ਸੱਚਖੰਡ ਪਿਆਨਾ ਯਾਤਰਾ ਉਹ ਸ਼ੁਰੂ ਕੀਤੀ ਜਾਵੇਗੀ, ਜਿਸ ਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚਿਆ ਕਰਨਗੀਆਂ। ਜਿਸ ਤਰ੍ਹਾਂ ਸੰਤ ਮਹਾਰਾਜ 1969 ਦੇ ਵਿੱਚ ਉੱਧਰ ਗਏ ਸਨ, ਆ ਕੇ ਉਹਨਾਂ ਨੇ ਸਰੀਰ ਤਿਆਗ ਦਿੱਤਾ ਸੀ, ਉਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਭਾਰੀ ਗਿਣਤੀ ਸ਼ਾਮਲ ਹੋ ਕੇ 7 ਮਾਰਚ ਨੂੰ ਇਹਨਾਂ ਸਥਾਨਾਂ ਤੋਂ ਗੁਰਦੁਆਰਾ ਅਮਰੂਦਾਂ ਵਾਲੀ ਕੁਟੀਆ ਮੰਨਣਹਾਣਾ ਤੱਕ ਇਹ ਯਾਤਰਾ ਜਾਇਆ ਕਰੇਗੀ। ਸੋ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੀਡੀਆ ਵਾਲੇ ਵੀਰਾਂ ਦਾ ਤੇ ਹੋਰ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।